ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਵੱਸਦਾ ਪੰਜਾਬ ਵਿੱਚ। ਆਓ ਸੁਣਦੇ ਹਾਂ ਇੱਕ ਹੋਰ ਕਵਿਤਾ। ਮਾਂ ਹੈ ਇੱਕ ਐਸਾ ਦੀਵਾ ਜਿਹਦੇ ਵਿੱਚ ਮਮਤਾ ਦੀ ਬੱਤੀ ਏ, ਜਿੱਥੇ ਅਸੀਸਾਂ ਮੁਫਤ ਮਿਲਦੀਆਂ, ਮਾਂ ਇੱਕ ਐਸੀ ਹੱਟੀ ਏ। ਲੋਕ ਸਰੀਰਾਂ ਨਾਲ ਇਸ਼ਕ ਕਰਦੇ, ਮੈਂ ਕੀਤਾ ਏ ਕਲਮ ਤੇ ਪੰਨਿਆਂ ਨਾਲ। ਲੋਕ ਸੁਜਾਖਿਆਂ ਨੂੰ ਗਲ ਲਾਉਂਦੇ, ਪਰ ਮੈਂ ਸਾਂਝ ਪਾਈ ਏ ਅੰਨ੍ਹਿਆਂ ਨਾਲ। ਪੁੱਤਰ ਜੇ ਮਿੱਠੜੇ ਮੇਵੇ ਨੇ, ਫਿਰ ਧੀਆਂ ਵੀ ਬਦਾਮ ਨੇ। ਪੁੱਤ ਜੇ ਮਹਿੰਗੇ ਨੇ ਪ੍ਰੀਤ, ਫਿਰ ਧੀਆਂ ਕਿਹੜਾ ਆਮ ਨੇ। ਕੋਈ ਮੈਨੂੰ ਬੁਲਾ ਕੇ ਰਾਜ਼ੀ ਨਹੀਂ ਤੇ ਕਈਆਂ ਨੂੰ ਮੈਂ ਨਹੀਂ ਬੁਲਾ ਸਕਦਾ। ਕਈ ਮੈਨੂੰ ਰੱਖਣਗੇ ਯਾਦ ਤੇ ਕਈਆਂ ਨੂੰ ਮੈਂ ਨਹੀਂ ਭੁਲਾ ਸਕਦਾ। ਧੰਨਵਾਦ ਜੀ ਤੁਹਾਡਾ ਸਾਡਾ YouTube channel ਦੇਖ।